ਆ ਵਿੱਚ ਕੋਈ ਹੋਰ ਦਰਖਤ ਵੀ ਹੈਗਾ।
ਇੱਕ ਇਹ ਵੇਖ ਲਓ।
ਬੋਹੜ ਆ।
ਹਾਂਜੀ, ਸਿੱਧਾ ਕਿੰਨਾ ਗਿਆ।
ਪਿੱਪਲ ਆ ਨਾ?
ਬੋਹੜ ਹੀ ਆ, ਪਿੱਪਲ ਨਹੀਂ।
ਨਹੀਂ, ਉਹ ਵੇਖੋ ਵਿੱਚ।
ਪਿੱਪਲ ਵੀ ਹੈਗਾ ਵਿੱਚ।
ਪਿੱਪਲ ਵਿੱਚ ਹੈਗਾ।
ਆ ਇੱਕ ਉਹ ਹੋਰ ਹੈਗਾ ਦਰਖਤ ਉੱਤੇ, ਉਹ ਉਹਦੇ ਉੱਤੇ ਚੜਿਆ, ਮਤਲਬ ਕਿ ਉਹ ਸੁੱਕ ਗਿਆ।
ਨਹੀਂ, ਉਹ ਪੁਰਾਣਾ ਹੀ ਆ ਹਰਮਨ,
ਪੁਰਾਣਾ।
ਨਹੀਂ, ਉਹ ਹੀ ਹੈ, ਉਹ ਹੀ।
ਪੁਰਾਣਾ ਹੀ ਆ ਤੇ ਪੁਰਾਣਾ ਹੈ ਬੋਹੜ ਹੀ ਆ। ਇਹਦੀਆਂ ਸ਼ਾਖਾਂ ਥੱਲੇ ਹੋ ਗਏ, ਪ੍ਰਾਣ ਟੁੱਟ ਗਏ ਨਾ ਜਿਵੇਂ, ਉੱਤੋਂ ਉਹ ਵੀ ਚਿੱਟਾ ਹੋਇਆ
ਸੁੱਕ ਗਿਆ।
ਜੜ੍ਹਾਂ ਹੀ ਥੱਲੇ ਲੱਗ ਗਈਆਂ ਨਾ, ਜੜ੍ਹਾਂ ਤੇ ਫਿਰ ਫੁੱਟ ਗਈਆਂ।
ਜੜ੍ਹਾਂ ਥੱਲੇ ਲੱਗ ਤਰ੍ਹਾਂ ਫਿਰ ਹੋ ਗਈਆਂ।
ਆਹ ਜਿਹੜੀ ਚੀਜ਼ ਆ ਨਾ ਜੀ, ਆਹ ਧਰਤੀ ਨਾਲ ਲੱਗ ਜੇ ਨਾ, ਇਹਨੂੰ ਛੋੜ
ਉਹ ਕਰ ਗਏ ਇਹ ਕਰ ਲਈ।
ਫਿਰ ਬੂਟਾ ਬਣ ਜਾਣਾ।
ਆ ਟੁੱਟਦੀ ਨਹੀਂ ਜਾੜ ਜੀ ਆ ਇਹ।
ਨਾ, ਇਹਦੇ ਨਾਲ ਝੂਟ ਪੈਂਦੇ ਸੀਗੇ।
ਇਹ ਟੁੱਟਦੀ ਬੜਾ ਬੰਦਾ ਮਾਰਦਾ।
ਹਾਂ ਹਾਂ।
ਇੱਥੇ ਤੁਰ ਕੇ ਨਾ ਮਜ਼ਾ ਆ ਗਿਆ।
ਸਹੀ।
ਹਾਂਜੀ।
ਇਹੋ ਚੀਜ਼ ਤਾਂ ਲੱਭਦੇ ਰਹਿੰਦੇ, ਇਹੋ ਚੀਜ਼ ਨਹੀਂ ਲੱਭਦੀ।
ਬਹੁਤ ਦੂਰ ਜਾ ਵੜੀ, ਬੜੀ ਦੂਰ ਫੱਟੇ ਦਰਖਤ ਖੂਨ ਦੇ ਪਾੜ ਪਾ ਜੜ੍ਹਾਂ। ਡਾਕਟਰ, ਇੱਕ ਆਪਾਂ ਵੇਖਿਆ ਹੀ ਨਾ, ਸਾਰੇ ਲੈਂਟਰ ਦੇ ਵਿੱਚ ਹੀ ਸੀ ਬੋਹੜ।